ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ You Tube ਬਾਰੇ ਦਸ ਦਿਲਚਸਪ ਤੱਥ ਦੱਸਾਂਗੀ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਨਹੀਂ ਜਾਣਦੇ ਹੋਵੋਗੇ। ਚਲੋ ਜੀ, ਸ਼ੁਰੂ ਕਰਦੇ ਹਾਂ। ਨੰਬਰ ਇੱਕ, You Tube ਦੀ ਸ਼ੁਰੂਆਤ ਚੌਦਾਂ ਫਰਵਰੀ ਦੋ ਹਜ਼ਾਰ ਪੰਜ ਨੂੰ ਅਮਰੀਕਾ ਵਿੱਚ ਹੋਈ ਸੀ। ਨੰਬਰ ਦੋ, You Tube 'ਤੇ ਸਭ ਤੋਂ ਪਹਿਲੀ video "Me at the Zoo" ਸੀ, ਜਿਸ ਨੂੰ ਫਾਊਂਡਰ ਜਾਵੇਦ ਕਰੀਮ ਨੇ ਅਪਲੋਡ ਕੀਤਾ ਸੀ। ਨੰਬਰ ਤਿੰਨ, ਸਿਰਫ ਇੱਕ ਸਾਲ ਬਾਅਦ ਦੋ ਹਜ਼ਾਰ ਛੇ ਵਿੱਚ ਗੂਗਲ ਨੇ You Tube ਨੂੰ ਇੱਕ ਪੁਆਇੰਟ ਛੇ ਪੰਜ ਮਿਲੀਅਨ ਬਿਲੀਅਨ ਡਾਲਰ ਦੇ ਕੇ ਖਰੀਦਿਆ। ਨੰਬਰ ਚਾਰ, ਅੱਜ You Tube ਦੁਨੀਆ ਦਾ ਸਭ ਤੋਂ ਵੱਡਾ ਵੀਡੀਓ ਪਲੇਟਫਾਰਮ ਹੈ, ਜਿਸ 'ਤੇ ਹਰ ਮਹੀਨੇ ਦੋ ਪੁਆਇੰਟ ਸੱਤ ਬਿਲੀਅਨ ਤੋਂ ਵੱਧ ਯੂਜ਼ਰ ਹਨ। You Tube ਅੱਸੀ ਤੋਂ ਵੱਧ ਭਾਸ਼ਾਵਾਂ ਵਿੱਚ ਉਪਲਬਧ ਹੈ। ਹਰ ਮਿੰਟ ਨੰਬਰ ਛੇ, ਹਰ ਮਿੰਟ ਪੰਜ ਸੌ ਘੰਟਿਆਂ ਤੋਂ ਵੱਧ ਨਵੀਆਂ ਵੀਡੀਓਜ਼ You Tube 'ਤੇ ਅਪਲੋਡ ਹੁੰਦੀਆਂ ਹਨ। ਨੰਬਰ ਸੱਤ, ਸਭ ਤੋਂ ਵੱਧ ਦੇਖੀ ਗਈ ਵੀਡੀਓ ਬੇਬੀ ਸ਼ਾਰਕ ਡਾਂਸ ਹੈ, ਜਿਸ ਦੇ ਤੇਰ੍ਹਾਂ ਬਿਲੀਅਨ ਤੋਂ ਵੱਧ ਵਿਊਜ਼ ਹਨ। ਨੰਬਰ ਅੱਠ, You Tube partner programme ਨਾਲ ਲੋਕ ਘਰ ਬੈਠੇ ਪੈਸਾ ਕਮਾ ਸਕਦੇ ਹਨ। ਨੰਬਰ ਨੌ, ਦੋ ਹਜ਼ਾਰ ਵੀਹ ਵਿੱਚ You Tube ਨੇ ਟਿਕਟੋਕ ਨੂੰ ਟੱਕਰ ਦੇਣ ਲਈ ਸ਼ੋਰਟਸ ਫੀਚਰ ਸ਼ੁਰੂ ਕੀਤਾ। ਨੰਬਰ ਦਸ, ਗੂਗਲ ਤੋਂ ਬਾਅਦ You Tube ਦੁਨੀਆ ਦਾ ਦੂਜਾ ਸਭ ਤੋਂ ਵੱਡਾ ਸਰਚ ਇੰਜਨ ਹੈ। ਦੋਸਤੋ, ਇਹ ਸਨ You Tube ਬਾਰੇ ਦਸ ਦਿਲਚਸਪ ਤੱਥ। ਤੁਸੀਂ ਕਿਹੜਾ ਤੱਥ ਸਭ ਤੋਂ ਤੋਂ ਇਨ ਇੰਟਰਸਟਿੰਗ ਲੱਗਿਆ, ਕਮੈਂਟ ਵਿੱਚ।